ਪ੍ਰਿੰਸੀਪਲ ਸਾਹਿਬ, ਸਮੂਹ ਸਟਾਫ ਮੈਂਬਰ ਤੇ ਪਿਆਰੇ ਵਿਦਿਆਰਥੀਓ, ਆਓ ਸਭ ਤੋਂ ਪਹਿਲਾਂ ਸਾਹਿਬਾਂ ਦੀ ਬਖਸ਼ੀ ਹੋਈ ਫਤਿਹ ਨਾਲ ਸਾਂਝ ਪਾਈਏ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਬੱਚਿਓ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਪਿਛਲੇ ਕੁਝ ਦਿਨਾਂ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੀਵਨ ਦੇ ਉਸ ਅਸੀਮ ਸਾਕੇ ਦੀਆਂ ਗੱਲਾਂ ਕਰ ਰਹੇ ਹਾਂ, ਜਿਸ ਸਾਕੇ ਦੇ ਵਿੱਚ ਉਹਨਾਂ ਦਾ ਪੂਰਾ ਪਰਿਵਾਰ ਵਿਛੜ ਗਿਆ ਤੇ ਉਹਨਾਂ ਦੇ ਲਖਤੇ ਜਿਗਰ ਚਾਰੋਂ ਸਾਹਿਬਜ਼ਾਦੇ ਤੇ ਪ੍ਰਾਣਾਂ ਤੋਂ ਪਿਆਰੇ ਸਿੱਖ ਸਨ ਜਿਹੜੇ ਸ਼ਹੀਦੀਆਂ ਪ੍ਰਾਪਤ ਕਰ ਗਏ। ਜਦੋਂ ਅਸੀਂ ਸਤਿਗੁਰ ਮਹਾਰਾਜ ਜੀ ਦੇ ਜੀਵਨ ਦੀ ਗੱਲ ਕਰਦੇ ਹਾਂ ਤੇ ਅਸੀਂ ਇੱਥੇ ਪਹੁੰਚੇ ਸਾਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 20 ਤਰੀਕ ਦੀ ਰਾਤ ਨੂੰ ਅਨੰਦਪੁਰ ਦਾ ਕਿਲ੍ਹਾ ਛੱਡਿਆ। ਜਦੋਂ ਸਤਿਗੁਰ ਮਹਾਰਾਜ ਜੀ ਨੇ ਪਹਾੜੀ ਰਾਜਿਆਂ ਦੀਆਂ ਕਸਮਾਂ ਨੂੰ, ਉਹਨਾਂ ਦੇ ਦਿੱਤੇ ਹੋਏ ਵਚਨਾਂ ਨੂੰ ਸਾਹਮਣੇ ਰੱਖ ਕੇ ਅਨੰਦਪੁਰ ਦਾ ਕਿਲ੍ਹਾ ਛੱਡਿਆ, ਤਾਂ ਉਹਨਾਂ ਨੇ ਆਪਣੇ ਪਰਿਵਾਰ ਨੂੰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ। ਪਹਿਲੇ ਹਿੱਸੇ ਦੇ ਵਿੱਚ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਉਹਨਾਂ ਦੇ ਨਾਲ ਸਿੱਖ ਸਨ। ਦੂਸਰੇ ਹਿੱਸੇ ਦੇ ਵਿੱਚ ਸਤਿਗੁਰ ਪਾਤਸ਼ਾਹ ਜੀ ਦੇ ਮਹਿਲ ਅਤੇ ਭਾਈ ਮਨੀ ਸਿੰਘ ਜੀ ਸਨ ਤੇ ਤੀਜੇ ਹਿੱਸੇ ਦੇ ਵਿੱਚ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਸਨ। ਸਤਿਗੁਰ ਪਾਤਸ਼ਾਹ ਜੀ ਨੇ ਜਦੋਂ ਅਨੰਦਪੁਰ ਦੇ ਕਿਲ੍ਹੇ ਤੋਂ ਚਾਲਾ ਪਾਇਆ ਤੇ ਪਾਤਸ਼ਾਹ ਹਲੇ ਕੀਰਤਪੁਰ ਸਾਹਿਬ ਕੋਲ ਹੀ ਪਹੁੰਚੇ ਸਨ, ਜਦੋਂ ਪਹਾੜੀ ਰਾਜਿਆਂ ਨੇ ਆਪਣੀਆਂ ਜਿਹੜੀਆਂ ਕੀਤੀਆਂ ਹੋਈਆਂ ਕਸਮਾਂ ਸਨ, ਦਿੱਤੇ ਹੋਏ ਵਾਅਦੇ ਸਨ, ਉਹਨਾਂ ਵਾਅਦਿਆਂ ਨੂੰ, ਉਹਨਾਂ ਕਸਮਾਂ ਨੂੰ ਛੱਡ ਕੇ ਸਤਿਗੁਰ ਪਾਤਸ਼ਾਹ ਜੀ ਦੇ ਵਹੀਰ ਦੇ ਉੱਤੇ ਹਮਲਾ ਕਰ ਦਿੱਤਾ। ਉਸ ਵਹੀਰ ਦੇ ਵਿੱਚ ਸਤਿਗੁਰ ਮਹਾਰਾਜ ਜੀ ਨੇ ਬਾਬਾ ਜੀਵਨ ਸਿੰਘ, ਬਾਬਾ ਅਜੀਤ ਸਿੰਘ ਦੀ ਡਿਊਟੀ ਲਾਈ ਕਿ ਉਹ ਫੌਜਾਂ ਨੂੰ ਰੋਕਣ ਅਤੇ ਅਗਲਾ ਵਹੀਰ ਹੈ ਜਿਹੜਾ ਚੱਲਦਾ ਚੱਲਦਾ ਅੱਗੇ ਪਹੁੰਚੇ। ਭਾਈ ਬਚਿੱਤਰ ਸਿੰਘ ਜੀ ਨੂੰ ਰੋਪੜ ਕੋਟਲਾ ਨਿਹੰਗ ਖਾਂ ਕੋਲ ਛੱਡ ਕੇ ਸਤਿਗੁਰ ਪਾਤਸ਼ਾਹ ਅੱਗੇ ਤੁਰੇ ਤੇ ਸਰਸਾ ਦੇ ਕੰਢੇ ਤੇ ਆ ਕੇ ਸਤਿਗੁਰ ਮਹਾਰਾਜ ਜੀ ਦਾ ਜਿਹੜਾ ਪਰਿਵਾਰ ਸੀ, ਉਹ ਵਿਛੜ ਗਿਆ। ਸਤਿਗੁਰ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੇ ਨਾਲ ਕੁਝ ਸਿੱਖ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ ਚਮਕੌਰ ਦੀ ਗੜ੍ਹੀ ਦੇ ਵਿੱਚ ਪਹੁੰਚੇ। ਕੁਝ ਸਿੱਖ ਸਨ ਜਿਹੜੇ ਸਰਸਾ ਦੀ ਭੇਟ ਚੜ੍ਹ ਗਏ ਤੇ ਉਹਨਾਂ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਉਹਨਾਂ ਦੇ ਰਸੋਈਏ ਗੰਗੂ ਦੇ ਨਾਲ ਸਰਸਾ ਦੇ ਇੱਧਰਲੇ ਪਾਸੇ ਰਹਿ ਗਏ। ਹੁਣ ਜਦੋਂ ਸਤਿਗੁਰ ਪਾਤਸ਼ਾਹ ਚਮਕੌਰ ਦੀ ਗੜ੍ਹੀ ਦੇ ਕੋਲ ਪਹੁੰਚੇ ਤਾਂ ਸਤਿਗੁਰ ਪਾਤਸ਼ਾਹ ਜੀ ਗੜ੍ਹੀ ਨੂੰ ਬੜੀ ਹੀ ਨੀਝ ਨਾਲ ਵੇਖਣ ਲੱਗੇ। ਜਦੋਂ ਸਤਿਗੁਰ ਪਾਤਸ਼ਾਹ ਜੀ ਗੜ੍ਹੀ ਨੂੰ ਦੇਖ ਰਹੇ ਸਨ ਤੇ ਸਿੱਖਾਂ ਨੇ ਪੁੱਛਿਆ, ਭਾਈ ਦਇਆ ਸਿੰਘ ਨੇ ਸਵਾਲ ਕੀਤਾ, ਕਹਿੰਦੇ, "ਪਾਤਸ਼ਾਹ, ਕੀ ਗੱਲ ਹੈ ਵੀ ਅੱਜ ਬੜੀ ਮੌਜ ਦੇ ਵਿੱਚ ਆਏ ਹੋ, ਇਸ ਗੜ੍ਹੀ ਨੂੰ ਬੜੇ ਪਿਆਰ ਨਾਲ ਦੇਖ ਰਹੇ ਹੋ?" ਤੇ ਸਤਿਗੁਰ ਮਹਾਰਾਜ ਜੀ ਨੇ ਇਹ ਗੱਲ ਕਹੀ, ਕਹਿੰਦੇ, "ਇਸ ਗੜ੍ਹੀ ਨੇ ਅੱਜ ਦੁਨੀਆ ਦਾ ਇਤਿਹਾਸ ਰਚਣਾ ਹੈ। ਇਸ ਗੜ੍ਹੀ ਦੇ ਵਿੱਚ ਅੱਜ ਉਹ ਇਤਿਹਾਸ ਲਿਖਿਆ ਜਾਣਾ ਹੈ ਜਿਸ ਇਤਿਹਾਸ ਦਾ ਦੁਨੀਆ ਦੇ ਵਿੱਚ ਕੋਈ ਸਾਨੀ ਨਹੀਂ ਹੋਵੇਗਾ।" ਕਵੀ ਨੇ ਬੜਾ ਹੀ ਪਿਆਰਾ ਲਿਖਿਆ, ਕਹਿੰਦਾ, "ਬਿਫਰੇ ਸ਼ੇਰਾਂ ਵੱਲ ਤੱਕ ਕੇ ਕਿਹਾ ਗੋਬਿੰਦ, ਇਹ ਚਮਕੌਰ ਹੈ ਰਣ ਭਖਾਉਣ ਦੀ ਥਾਂ, ਆਹੂ ਲਾਹ ਕੇ ਮੁਗਲ ਚੁਗੱਤਿਆਂ ਦੇ ਨਾਲ ਲਹੂ ਦੇ ਮਹਿੰਦੀਆਂ ਲਾਉਣ ਦੀ ਥਾਂ।" ਸਤਿਗੁਰ ਮਹਾਰਾਜ ਜੀ 40 ਸਿੱਖਾਂ ਤੇ ਦੋ ਵੱਡੇ ਸਾਹਿਬਜ਼ਾਦਿਆਂ ਦੇ ਨਾਲ ਚਮਕੌਰ ਦੀ ਗੜ੍ਹੀ ਦੇ ਵਿੱਚ ਪਹੁੰਚੇ। ਜਦ ਤੱਕ ਸਵੇਰ ਹੋਈ, 10 ਲੱਖ ਮੁਗਲ ਫੌਜਾਂ ਨੇ ਚਮਕੌਰ ਦੀ ਗੜ੍ਹੀ ਨੂੰ ਘੇਰਾ ਪਾ ਲਿਆ। ਸਤਿਗੁਰ ਮਹਾਰਾਜ ਜੀ ਗੜ੍ਹੀ ਦੇ ਅੰਦਰ ਬੈਠ ਕੇ ਉਹਨਾਂ ਦਾ ਮੁਕਾਬਲਾ ਕਰਨ ਦੀ, ਟਾਕਰਾ ਕਰਨ ਦੀ ਵਿਉਂਤ ਬਣਾ ਰਹੇ ਨੇ। ਤੇ ਸਤਿਗੁਰੂ ਮਹਾਰਾਜ ਜੀ ਨੇ ਜਿਹੜੀ 21 ਤਰੀਕ ਦਾ ਦਿਨ ਸੀ, ਉਸ ਦਿਨ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਮੁਗਲਾਂ ਦਾ ਟਾਕਰਾ ਕੀਤਾ। ਅਖੀਰ ਪੰਜ ਪੰਜ ਸਿੱਖਾਂ ਦੇ ਜਥੇ ਸਨ ਜਿਹੜੇ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਬਾਹਰ ਨਿਕਲਣੇ ਸ਼ੁਰੂ ਹੋਏ ਤੇ ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕਰਨੀਆਂ ਸ਼ੁਰੂ ਕੀਤੀਆਂ। ਜਦੋਂ ਪੰਜ ਸਿੱਖਾਂ ਦੇ ਦੋ ਜਥੇ ਚਲੇ ਗਏ ਤੇ ਬਾਬਾ ਅਜੀਤ ਸਿੰਘ ਜੀ ਸਨ ਜਿਹੜੇ ਸਤਿਗੁਰ ਪਾਤਸ਼ਾਹ ਜੀ ਦੇ ਸਨਮੁਖ ਆਏ ਤੇ ਪਾਤਸ਼ਾਹ ਨੂੰ ਕਹਿਣ ਲੱਗੇ, ਪਿਤਾ ਜੀਓ, ਮੈਂ ਵੀ ਜੰਗ ਦੇ ਵਿੱਚ ਜਾਣਾ ਚਾਹੁੰਦਾ ਹਾਂ। ਤੇ ਸਤਿਗੁਰ ਪਾਤਸ਼ਾਹ ਜੀ ਨੇ ਇਹ ਗੱਲ ਕਹੀ ਕਿ ਅਜੀਤ ਸਿੰਘ, ਮੈਂ ਜਿਸ ਦਿਨ ਆਪਣੇ ਪਿਤਾ ਨੂੰ ਦਿੱਲੀ ਸ਼ਹੀਦ ਹੋਣ ਵਾਸਤੇ ਭੇਜਿਆ ਸੀ, ਮੈਂ ਉਸ ਦਿਨ ਧਰਮੀ ਪੁੱਤਰ ਬਣਿਆ ਸਾਂ। ਅੱਜ ਤੈਨੂੰ ਜੰਗ ਦੇ ਮੈਦਾਨ ਵਿੱਚ ਭੇਜ ਕੇ ਮੈਂ ਧਰਮੀ ਬਾਪ ਹੋਣਾ ਲੋਚਦਾ ਹਾਂ। ਤੁਸੀਂ ਜਾਓ ਤੇ ਦੁਸ਼ਮਣ ਦਲਾਂ ਦੇ ਵਿੱਚ ਜਾ ਕੇ ਉਹਨਾਂ ਦਾ ਮੁਕਾਬਲਾ ਕਰੋ। ਹੁਣ ਇੱਥੇ ਇੱਕ ਗੱਲ ਧਿਆਨਯੋਗ ਹੈ ਕਿ ਸਾਡੇ ਘਰਾਂ ਦੇ ਵਿੱਚ ਵੀ ਬੱਚੇ ਹਨ, ਸਾਡੇ ਵੀ ਮਾਂ-ਬਾਪ ਹਨ, ਤੇ ਜਦੋਂ ਸਾਨੂੰ ਸੱਟ ਵੱਜਦੀ ਹੈ ਜਾਂ ਸਾਡੇ ਬੱਚੇ ਨੂੰ ਸੱਟ ਵੱਜਦੀ ਹੈ ਤੇ ਦੁਨੀਆ ਦੇ ਮਾਂ-ਬਾਪ ਆਪਣੇ ਬੱਚਿਆਂ ਨੂੰ ਲੈ ਕੇ ਡਾਕਟਰਾਂ ਵੱਲ ਭੱਜਦੇ ਨੇ। ਪਰ ਧੰਨ ਹਨ ਕਲਗੀਧਰ ਮਹਾਰਾਜ, ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ ਵਿੱਚ ਇਹ ਗੱਲ ਕਹੀ ਸੀ ਆਪਣੇ ਸਿੱਖਾਂ ਨੂੰ ਕਿ ਤੁਸੀਂ ਅੱਜ ਜਿੱਥੇ ਬੈਠੇ ਹੋ, ਇਸ ਗੜ੍ਹੀ ਦੇ ਵਿੱਚੋਂ ਤੁਸੀਂ ਦੁਨੀਆ ਦਾ ਇਤਿਹਾਸ ਰਚਣਾ ਹੈ। ਤੇ ਸਤਿਗੁਰ ਮਹਾਰਾਜ ਜੀ ਨੇ ਇਹ ਗੱਲ ਕਹਿ ਦਿੱਤੀ ਸੀ ਕਿ ਜਿੱਥੇ ਮੈਂ ਆਪਣੇ ਸਿੱਖਾਂ ਨੂੰ ਇੱਥੇ ਲੜਾਵਾਂਗਾ, ਉੱਥੇ ਮੈਂ ਆਪਣੇ ਪੁੱਤਰਾਂ ਨੂੰ ਵੀ ਲੜਾਵਾਂਗਾ। ਸਤਿਗੁਰ ਮਹਾਰਾਜ ਜੀ ਨੇ ਬਾਬਾ ਅਜੀਤ ਸਿੰਘ ਜੀ ਨੂੰ ਆਪਣੇ ਹੱਥਾਂ ਦੇ ਨਾਲ ਤਿਆਰ ਕੀਤਾ, ਆਪਣੀ ਤਲਵਾਰ ਉਹਨਾਂ ਨੂੰ ਦਿੱਤੀ ਤੇ ਬਾਬਾ ਅਜੀਤ ਸਿੰਘ ਜੀ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਪੰਜ ਸਿੱਖਾਂ ਨੂੰ ਨਾਲ ਲੈ ਕੇ ਜਦੋਂ ਬਾਹਰ ਨਿਕਲੇ ਤੇ ਦੁਸ਼ਮਣਾਂ ਦੀਆਂ ਹਜ਼ਾਰਾਂ ਹੀ ਬਰਛੀਆਂ, ਕਿਰਪਾਨਾਂ ਉਹਨਾਂ ਵੱਲ ਸਿੱਧੀਆਂ ਗਈਆਂ। ਤੇ ਸਾਰੇ ਇਹ ਕਹਿ ਰਹੇ ਸਨ ਵੀ ਗੁਰੂ ਦਾ ਵੱਡਾ ਪੁੱਤਰ ਜੰਗ ਦੇ ਮੈਦਾਨ ਦੇ ਵਿੱਚ ਆਇਆ ਹੈ, ਕੋਸ਼ਿਸ਼ ਕਰੀਏ ਵੀ ਇਸ ਨੂੰ ਮਾਰਿਆ ਨਾ ਜਾਵੇ ਤੇ ਇਸ ਨੂੰ ਜਿੰਦਾ ਫੜਿਆ ਜਾਵੇ। ਹੁਣ ਬਾਬਾ ਅਜੀਤ ਸਿੰਘ ਇੱਕ ਪਹਿਰ ਮੁਗਲਾਂ ਦਾ ਟਾਕਰਾ ਕਰਦੇ ਹੋਏ ਅਖੀਰ ਜੰਗ ਦੇ ਮੈਦਾਨ ਦੇ ਵਿੱਚ ਜਦੋਂ ਡਿੱਗੇ ਤੇ ਇਤਿਹਾਸ ਤੇ ਤਵਾਰੀਖ ਇਹ ਗੱਲ ਲਿਖਦੀ ਹੈ ਕਿ ਜਦੋਂ ਬਾਬਾ ਅਜੀਤ ਸਿੰਘ ਜੀ ਚਮਕੌਰ ਦੇ ਮੈਦਾਨ ਦੇ ਵਿੱਚ ਸ਼ਹੀਦ ਹੋ ਕੇ ਡਿੱਗੇ ਨੇ ਤੇ ਉਹਨਾਂ ਦੇ ਸਰੀਰ ਦੇ ਉੱਤੇ 362 ਜ਼ਖਮ ਸਨ। ਅਸੀਂ ਇੱਕ ਜ਼ਖਮ ਦੇ ਨਾਲ ਰੋਂਦੇ ਕੁਰਲਾਉਂਦੇ ਹਾਂ ਤੇ ਧੰਨ ਹਨ ਬਾਬਾ ਅਜੀਤ ਸਿੰਘ ਜੀ, ਜਿਨ੍ਹਾਂ ਦੇ ਸਰੀਰ ਦੇ ਉੱਤੇ 162 ਜ਼ਖਮ ਦੁਸ਼ਮਣ ਦੇ ਬਰਛੇ, ਨੇਜੇ, ਕਿਰਪਾਨਾਂ ਉਹਨਾਂ ਦੇ ਸਰੀਰ ਦੇ ਉੱਤੇ ਵੱਜੀਆਂ। ਜਦੋਂ ਬਾਬਾ ਅਜੀਤ ਸਿੰਘ ਜੀ ਸ਼ਹੀਦ ਹੋਏ, ਉਸੇ ਹੀ ਸਮੇਂ ਬਾਬਾ ਜੁਝਾਰ ਸਿੰਘ ਆਪਣੇ ਪਿਤਾ ਜੀ ਦੇ ਨਾਲ ਆਪਣੇ ਵੀਰ ਨੂੰ ਸ਼ਹੀਦ ਹੁੰਦਾ ਦੇਖ ਰਹੇ ਸਨ। ਬਾਬਾ ਜੀ ਦੇ ਸ਼ਹੀਦ ਹੋਣ ਤੋਂ ਬਾਅਦ ਬਾਬਾ ਜੁਝਾਰ ਸਿੰਘ ਜੀ ਗੁਰੂ ਪਿਤਾ ਕੋਲੇ ਆਏ ਤੇ ਕਹਿਣ ਲੱਗੇ, ਪਿਤਾ ਜੀ, ਮੈਂ ਵੀ ਜੰਗ ਦੇ ਮੈਦਾਨ ਵਿੱਚ ਜਾਣਾ ਚਾਹੁੰਦਾ ਹਾਂ। ਕਵੀ ਨੇ ਬਹੁਤ ਖੂਬਸੂਰਤ ਲਿਖਿਆ ਹੈ, ਕਹਿੰਦਾ, ਵੱਡਾ ਵੀਰ ਜਾ ਸ਼ਹੀਦੀ ਪਾ ਗਿਆ, ਝੱਟ ਹੋ ਗਿਆ ਜੁਝਾਰ ਸਿੰਘ ਤਿਆਰ, ਲਾਈ ਕਲਗੀ ਸੁਨਹਿਰੀ ਸੀਸ ਤੇ ਉਹਨੇ ਪਹਿਨ ਲਏ ਪੰਜ ਹਥਿਆਰ। ਦਿਓ ਆਗਿਆ ਪਿਤਾ ਜੀ, ਜਾਵਾਂ ਜੰਗ ਨੂੰ। ਕਹਿੰਦਾ, ਮੈਨੂੰ ਵੀ ਆਗਿਆ ਦਿਓ ਵੀ ਮੈਂ ਆਪਣੇ ਵੀਰ ਦੇ ਵਾਂਗ, ਜੁਝਾਰ ਸਿੰਘ ਕਹਿੰਦਾ ਵੀ ਮੈਂ ਅਜੀਤ ਸਿੰਘ ਦੇ ਵਾਂਗ ਲੜ ਕੇ ਸ਼ਹੀਦ ਹੋਵਾਂ। ਵੀ ਪਿਤਾ ਜੀ, ਤੁਹਾਨੂੰ ਪਤਾ ਹੈ ਅਸੀਂ ਬਚਪਨ ਤੋਂ ਇਕੱਠੇ ਰਹੇ ਹਾਂ ਤੇ ਸਾਡੀ ਜਿਹੜੀ ਜੋੜੀ ਹੈ ਉਹ ਟੁੱਟਣੀ ਨਹੀਂ ਚਾਹੀਦੀ। ਧੰਨ ਹਨ ਕਲਗੀਧਰ ਮਹਾਰਾਜ, ਜਿਨ੍ਹਾਂ ਕੋਲ ਚਾਰਾਂ ਦੇ ਵਿੱਚੋਂ ਕੇਵਲ ਇੱਕੋ ਹੀ ਪੁੱਤ ਕੋਲ ਹੈ ਤੇ ਉਹ ਵੀ ਜੰਗ ਦੇ ਮੈਦਾਨ ਵਿੱਚ ਜਾਣ ਵਾਸਤੇ ਕਾਹਲਾ ਪੈ ਰਿਹਾ। ਸਤਿਗੁਰ ਪਾਤਸ਼ਾਹ ਜੀ ਨੇ ਗਿੱਠ ਦੇ ਨਾਲ ਸਾਹਿਬਜ਼ਾਦਾ ਜੁਝਾਰ ਸਿੰਘ ਦੀ ਛਾਤੀ ਮਿਣੀ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਨੇ ਪੁੱਛ ਕੀਤੀ, ਪਿਤਾ ਜੀ, ਕੀ ਕਰ ਰਹੇ ਹੋ? ਤੇ ਗੁਰੂ ਪਾਤਸ਼ਾਹ ਨੇ ਗੱਲ ਕਹੀ, ਕਹਿੰਦੇ ਕਿ ਮੈਂ ਦੇਖਣਾ ਚਾਹੁੰਦਾ ਹਾਂ ਕਿ ਤੇਰੀ ਛਾਤੀ ਦੇ ਵਿੱਚ ਦੁਸ਼ਮਣ ਦੇ ਕਿੰਨੇ ਤੀਰ, ਕਿੰਨੀਆਂ ਤਲਵਾਰਾਂ ਨੇ ਜਿਹੜੀਆਂ ਉਹ ਜ਼ਖਮਾਂ ਦੀ ਤਾਬ ਝੱਲ ਸਕਦੀਆਂ ਨੇ, ਕਿੰਨੇ ਤੀਰ ਤੇਰੀ ਛਾਤੀ ਦੇ ਵਿੱਚ ਆ ਸਕਦੇ ਨੇ। ਹੁਣ ਸਤਿਗੁਰ ਮਹਾਰਾਜ ਜੀ ਨੇ ਜਦੋਂ ਜੁਝਾਰ ਸਿੰਘ ਨੂੰ ਗੜ੍ਹੀ ਦੇ ਵਿੱਚੋਂ ਬਾਹਰ ਕੱਢਿਆ, ਫਿਰ ਮੁਗਲਾਂ ਦੇ ਵਿੱਚ ਇੱਕ ਵਾਰੀ ਰੌਲਾ ਪੈ ਗਿਆ ਵੀ ਗੁਰੂ ਦਾ ਛੋਟਾ ਪੁੱਤਰ ਹੈ, ਕੀ 16 ਸਾਲਾਂ ਦਾ ਬੱਚਾ ਹੈ, ਅਸੀਂ ਇਸ ਨੂੰ ਫੜ ਨਹੀਂ ਸਕਦੇ? ਕਿਉਂਕਿ ਵਜ਼ੀਰ ਖਾਨ ਦੇ ਨਾਲ ਜਿਹੜੇ ਜਰਨੈਲ ਸਨ, ਦੁਨੀਆ ਉਹਨਾਂ ਦੇ ਨਾਮ ਸੁਣ ਕੇ ਹੀ ਕੰਬ ਜਾਂਦੀ ਸੀ। ਜ਼ਬਰਦਸਤ ਖਾਨ, ਨਾਹਰ ਖਾਨ ਵਰਗੇ ਜਿਹੜੇ ਜਰਨੈਲ ਔਰੰਗਜ਼ੇਬ ਦੀ ਫੌਜ ਦੇ ਸਤਿਗੁਰ ਪਾਤਸ਼ਾਹ ਜੀ ਦੇ ਉੱਤੇ ਹਮਲਾਵਰ ਹੋ ਕੇ ਆਏ ਸਨ। ਜਦੋਂ ਬਾਬਾ ਜੁਝਾਰ ਸਿੰਘ ਚਮਕੌਰ ਦੀ ਗੜ੍ਹੀ ਚੋਂ ਬਾਹਰ ਨਿਕਲੇ ਤੇ ਉਹਨਾਂ ਨੇ ਮੁਗਲਾਂ ਦਾ ਟਾਕਰਾ ਕੀਤਾ। ਟਾਕਰਾ ਕਰਦੇ ਕਰਦੇ ਸਤਿਗੁਰ ਪਾਤਸ਼ਾਹ ਜੀ ਦੇ ਜਿਹੜੇ ਪੁੱਤਰ ਸਾਹਿਬਜ਼ਾਦਾ ਜੁਝਾਰ ਸਿੰਘ ਸਨ, ਉਹ ਵੀ ਸ਼ਹੀਦ ਹੋ ਗਏ। ਹੁਣ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗੜ੍ਹੀ ਦੇ ਉੱਤੋਂ ਜੈਕਾਰਾ ਛੱਡਿਆ ਤੇ ਕਰਤੇ ਪੁਰਖ ਮਾਲਕ ਦੇ ਅੱਗੇ ਅਰਦਾਸ ਕੀਤੀ ਕਿ ਮੇਰੇ ਦੋਨਾਂ ਪੁੱਤਰਾਂ ਦੀ ਜਿਹੜੀ ਸਿੱਖੀ ਸੀ, ਉਹ ਕੇਸਾਂ ਸਵਾਸਾਂ ਸੰਗ ਨਿਭ ਗਈ ਹੈ, ਜਿਹੜੀ ਤੁਹਾਡੀ ਦਿੱਤੀ ਦਾਤ ਸੀ ਤੁਹਾਡੇ ਘਰ ਦੇ ਵਿੱਚ ਪਹੁੰਚ ਗਈ ਹੈ, ਤੁਸੀਂ ਕਿਰਪਾ ਕਰਿਓ ਕਿ ਮੇਰੀ ਵੀ ਸਿੱਖੀ ਹੈ ਜਿਹੜੀ ਕੇਸਾਂ ਸਵਾਸਾਂ ਸੰਗ ਨਿਭ ਜਾਵੇ। ਜਦੋਂ ਸਤਿਗੁਰ ਪਾਤਸ਼ਾਹ ਜੀ ਨੇ ਜੈਕਾਰਾ ਛੱਡਿਆ, ਅਰਦਾਸ ਕੀਤੀ, ਨਾਲ ਹੀ ਸ਼ਾਮ ਦਾ ਸਮਾਂ ਹੋਇਆ ਤੇ ਕਲਗੀਧਰ ਮਹਾਰਾਜ ਰਹਿਰਾਸ ਦੀ ਬਾਣੀ ਦਾ ਪਾਠ ਕਰ ਰਹੇ ਨੇ। ਦੇਖੋ ਕਿਤਨਾ ਬਿਖੜਾ ਸਮਾਂ, ਦੋਨਾਂ ਪੁੱਤਰਾਂ ਦੀਆਂ ਲਾਸ਼ਾਂ ਚਮਕੌਰ ਦੇ ਮੈਦਾਨ ਦੇ ਵਿੱਚ ਪਈਆਂ ਨੇ, ਕਿਸੇ ਨੇ ਕਫਨ ਤੱਕ ਨਹੀਂ ਪਾਇਆ, ਪਰ ਸਤਿਗੁਰ ਪਾਤਸ਼ਾਹ ਚਮਕੌਰ ਦੀ ਗੜ੍ਹੀ ਦੇ ਵਿੱਚ ਬੈਠੇ ਰਹਿਰਾਸ ਦੀ ਬਾਣੀ ਦਾ ਪਾਠ ਕਰ ਰਹੇ ਨੇ। ਜਦੋਂ ਪਾਤਸ਼ਾਹ ਬਾਣੀ ਦਾ ਪਾਠ ਕਰ ਰਹੇ ਨੇ, ਪਾਠ ਦੀ ਸਮਾਪਤੀ ਹੋਈ ਤੇ ਪਾਤਸ਼ਾਹ ਨੇ ਅਰਦਾਸ ਕੀਤੀ ਕਰਤੇ ਪੁਰਖ ਮਾਲਕ ਦੇ ਅੱਗੇ ਕਿ ਪਾਤਸ਼ਾਹ ਜੀਓ, ਕਿਰਪਾ ਕਰਿਓ, ਕੱਲ੍ਹ ਨੂੰ ਮੈਂ ਵੀ ਚਮਕੌਰ ਦੇ ਮੈਦਾਨ ਵਿੱਚ ਲੜ ਕੇ ਸ਼ਹੀਦ ਹੋਵਾਂ। ਹੁਣ ਜਦੋਂ ਪੰਜਾਂ ਸਿੰਘਾਂ ਨੇ, ਭਾਈ ਦਇਆ ਸਿੰਘ ਨੇ ਪਾਤਸ਼ਾਹ ਦੀ ਇਹ ਗੱਲ ਸੁਣੀ ਤਾਂ ਉਹਨਾਂ ਨੇ ਕਲਗੀਧਰ ਪਾਤਸ਼ਾਹ ਨੂੰ ਬਚਨ ਕੀਤਾ ਕਿ ਪਾਤਸ਼ਾਹ ਜੀਓ, ਤੁਸੀਂ ਚਮਕੌਰ ਦੀ ਗੜ੍ਹੀ ਛੱਡ ਕੇ ਚਲੇ ਜਾਓ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਜ ਚਮਕੌਰ ਦੀ ਗੜ੍ਹੀ ਛੱਡ ਕੇ ਜਾਂਦੇ ਨੇ ਤਾਂ ਉਹ ਸਾਡੇ ਵਰਗੇ ਅਨੇਕਾਂ ਹੀ ਸਿੱਖ ਇਕੱਠੇ ਕਰ ਸਕਦੇ ਨੇ, ਪਰ ਜੇਕਰ ਅੱਜ ਕਲਗੀਧਰ ਮਹਾਰਾਜ ਚਮਕੌਰ ਦੇ ਮੈਦਾਨ ਦੇ ਵਿੱਚ ਸ਼ਹੀਦ ਹੋ ਜਾਂਦੇ ਨੇ ਤੇ ਲੱਖਾਂ ਸਿੱਖ ਵੀ ਇਕੱਠੇ ਹੋ ਕੇ ਕਲਗੀਧਰ ਮਹਾਰਾਜ ਦਾ ਜਿਹੜਾ ਘਾਟਾ ਹੈ ਉਹ ਪੂਰਾ ਨਹੀਂ ਕਰ ਸਕਦੇ। ਪਰ ਸਤਿਗੁਰ ਪਾਤਸ਼ਾਹ ਦੀ ਬਾਰ-ਬਾਰ ਬੇਨਤੀ ਕਰਨ ਤੋਂ ਬਾਅਦ ਭਾਈ ਦਇਆ ਸਿੰਘ ਨੇ ਪਾਤਸ਼ਾਹ ਨੂੰ ਉਹ ਬਚਨ ਚੇਤੇ ਕਰਾਇਆ ਜਿਹੜਾ ਬਚਨ ਪਾਤਸ਼ਾਹ ਨੇ ਖਾਲਸਾ ਪੰਥ ਦੀ ਸਾਜਨਾ ਵੇਲੇ ਕਿਹਾ ਸੀ ਕਿ ਮੈਂ ਪੰਥ ਦਾ ਚੇਲਾ ਹਾਂ ਤੇ ਪੰਥ ਗੁਰੂ ਹੈ। ਹੁਣ ਭਾਈ ਦਇਆ ਸਿੰਘ ਨੇ ਪੰਜਾਂ ਸਿੱਖਾਂ ਨੂੰ ਇਕੱਤਰ ਕੀਤਾ, ਇਕੱਤਰ ਕਰਕੇ ਸਤਿਗੁਰ ਪਾਤਸ਼ਾਹ ਜੀ ਨੂੰ ਬੁਲਾਇਆ ਤੇ ਬੁਲਾ ਕੇ ਉਹਨਾਂ ਨੂੰ ਹੁਕਮ ਲਾਇਆ ਕਿ ਕਲਗੀਧਰ ਪਾਤਸ਼ਾਹ ਜੀਓ, ਅੱਜ ਤੁਹਾਨੂੰ ਪੰਥ ਹੁਕਮ ਦਿੰਦਾ ਹੈ ਕਿ ਤੁਸੀਂ ਚਮਕੌਰ ਦੀ ਗੜ੍ਹੀ ਛੱਡ ਕੇ ਚਲੇ ਜਾਓ। ਧੰਨ ਸੱਚੇ ਪਾਤਸ਼ਾਹ ਕੇਵਲ ਗੱਲਾਂ ਨਹੀਂ ਕੀਤੀਆਂ, ਆਪੇ ਗੁਰੂ ਚੇਲਾ ਬਣੇ ਨਹੀਂ, ਪੰਥ ਦਾ ਹੁਕਮ ਮੰਨਿਆ ਤੇ ਇੱਕ ਗੱਲ ਬੇਨਤੀ ਕੀਤੀ ਕਿ ਮੈਂ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਫਿਰ ਚੁੱਪ ਚਪੀਤੇ ਨਹੀਂ ਜਾਣਾ, ਮਤਾ ਲੋਕ ਸੋਚਣ ਵੀ ਸਿੱਖਾਂ ਦਾ ਜਿਹੜਾ ਗੁਰੂ ਹੈ ਉਹ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਲੁਕ ਕੇ ਭੱਜ ਗਿਆ। ਹੁਣ ਸਤਿਗੁਰ ਪਾਤਸ਼ਾਹ ਜੀ ਨੇ ਤਿਆਰੀ ਕੀਤੀ ਗੜ੍ਹੀ ਦੇ ਵਿੱਚੋਂ ਬਾਹਰ ਜਾਣ ਦੀ। ਬਾਹਰ ਜਾਣ ਦੀ ਜਦੋਂ ਤਿਆਰੀ ਕੀਤੀ, ਤਿੰਨਾਂ ਸਿੱਖਾਂ ਨੂੰ ਨਾਲ ਤਿਆਰ ਕੀਤਾ ਤੇ ਜਦੋਂ ਪਾਤਸ਼ਾਹ ਬਾਹਰ ਨਿਕਲੇ ਤੇ ਪਾਤਸ਼ਾਹ ਨੇ ਆਪਣੇ ਪੈਰਾਂ ਦੇ ਵਿੱਚੋਂ ਜਿਹੜਾ ਜੁੱਤਾ ਸੀ, ਪੈਰਾਂ ਦੇ ਵਿੱਚ ਜਿਹੜਾ ਜੋੜਾ ਪਾਇਆ ਹੋਇਆ ਸੀ, ਉਹ ਉਤਾਰ ਦਿੱਤਾ। ਭਾਈ ਦਇਆ ਸਿੰਘ ਨੇ ਬੇਨਤੀ ਕੀਤੀ, ਕਹਿੰਦੇ, ਪਾਤਸ਼ਾਹ ਵੀ ਇਤਨੀ ਸਰਦੀ ਦੀ ਰਾਤ ਹੈ, ਤੁਸੀਂ ਵਿਖੜੇ ਪੈਂਡੇ ਵਿੱਚੋਂ ਲੰਘ ਕੇ ਜਾਣਾ, ਤੁਸੀਂ ਆਪਣਾ ਜੋੜਾ ਕਿਉਂ ਉਤਾਰ ਦਿੱਤਾ? ਤੇ ਕਲਗੀਧਰ ਪਾਤਸ਼ਾਹ ਨੇ ਇਹ ਗੱਲ ਕਹੀ, ਕਹਿੰਦੇ, ਦਇਆ ਸਿੰਘਾ, ਹੋ ਸਕਦਾ ਮੇਰੇ ਸਿੱਖ ਦੀ ਕਿਸੇ ਦੀ ਲੜਦਿਆਂ ਕੇਸਾਂ ਦੇ ਉੱਤੋਂ ਦਸਤਾਰ ਵੱਖ ਹੋ ਗਈ ਹੋਵੇ, ਹੋ ਸਕਦਾ ਕਿਸੇ ਸਿੱਖ ਦੇ ਕੇਸ ਖੁੱਲ੍ਹੇ ਪਏ ਹੋਣ, ਮੈਂ ਨਹੀਂ ਚਾਹੁੰਦਾ ਕਿ ਰਾਤ ਦੇ ਹਨੇਰੇ ਦੇ ਵਿੱਚ ਮੇਰਾ ਜੋੜਾ ਹੈ ਜਿਹੜਾ ਕਿਸੇ ਸਿੱਖ ਦੇ ਦਸਤਾਰ ਜਾਂ ਕਿਸੇ ਸਿੱਖ ਦੇ ਕੇਸਾਂ ਨੂੰ ਲੱਗ ਜਾਵੇ। ਧੰਨ ਹਨ ਕਲਗੀਧਰ ਪਾਤਸ਼ਾਹ ਜਿਹੜੇ ਕੇਸਾਂ ਦੇ ਸਤਿਕਾਰ ਪਿੱਛੇ ਆਪਣੇ ਪੈਰਾਂ ਦਾ ਜੋੜਾ ਵੀ ਉਤਾਰ ਕੇ ਜਾ ਰਹੇ ਨੇ ਤੇ ਦੂਜੇ ਪਾਸੇ ਅਸੀਂ ਉਹੀ ਕੇਸ ਨਾਈਆਂ ਦੀਆਂ ਦੁਕਾਨਾਂ ਤੇ ਕੋਲੋਂ ਪੈਸੇ ਦੇ ਕੇ ਕਟਵਾ ਕੇ ਆਉਂਦੇ ਹਾਂ। ਕੋਸ਼ਿਸ਼ ਕਰੀਏ, ਜੇਕਰ ਕਲਗੀਧਰ ਮਹਾਰਾਜ ਜੀ ਨੇ ਕੇਸਾਂ ਦੇ ਸਤਿਕਾਰ ਦੇ ਪਿੱਛੇ ਆਪਣੇ ਪੈਰਾਂ ਦਾ ਜੋੜਾ ਉਤਾਰ ਕੇ ਕੇਸਾਂ ਦਾ ਸਤਿਕਾਰ ਕੀਤਾ ਹੈ, ਤੇ ਅਸੀਂ ਕਮ ਸੇ ਕਮ ਜੇ ਸ਼ਹੀਦੀਆਂ ਨਹੀਂ ਦੇ ਸਕਦੇ, ਅੰਮ੍ਰਿਤ ਨਹੀਂ ਛਕ ਸਕਦੇ, ਕੇਸਾਂ ਦਾ ਸਤਿਕਾਰ ਜ਼ਰੂਰ ਕਰੀਏ। ਸਤਿਗੁਰ ਪਾਤਸ਼ਾਹ ਦੇ ਦਿੱਤੇ ਹੋਏ ਬਚਨਾਂ ਨੂੰ ਕਮਾਉਂਦੇ ਹੋਏ ਸਤਿਗੁਰ ਪਾਤਸ਼ਾਹ ਦੀ ਦਿੱਤੀ ਸਿੱਖੀ ਨੂੰ ਅਪਣਾਈਏ, ਤਾਂ ਹੀ ਸਾਡੇ ਲੋਕ ਸੁਖੀਏ ਪਰਲੋਕ ਸੁਹੇਲੇ ਹਨ। ਇਸ ਤੋਂ ਅੱਗੇ ਸਤਿਗੁਰ ਪਾਤਸ਼ਾਹ ਕਿਸ ਤਰ੍ਹਾਂ ਮਾਛੀਵਾੜੇ ਦੇ ਜੰਗਲ ਵਿੱਚ ਪਹੁੰਚਦੇ ਹਨ, ਉਹ ਵਿਚਾਰ ਅਸੀਂ ਕੱਲ੍ਹ ਕਰਾਂਗੇ।